Bhai amritpal singh ਚੋਣ ਮੈਦਾਨ ਵਿੱਚ ਉਤਰ ਚੁੱਕੇ ਨੇ ਤੇ ਹਲਕਾ ਖਡੂਰ ਸਾਹਿਬ ਤੋਂ ਚੋਣ ਮੈਦਾਨ ਵਿੱਚ ਹਿੱਸਾ ਲੈਣ ਜਾ ਰਹੇ ਨੇ। Bhai amritpal singh ਦੇ ਇਸ ਫੈਸਲੇ ਤੋਂ ਬਾਅਦ ਵਿਰੋਧੀ ਧਿਰ ਵਿੱਚ ਜਿੱਥੇ ਹੜਕੰਪ ਮਚਿਆ ਹੋਇਆ ਹੈ, ਉੱਥੇ ਹੀ amritpal singh ਨੂੰ ਚਾਹੁਣ ਵਾਲਿਆਂ ਵੱਲੋਂ ਵੱਡੇ ਪੱਧਰ ਤੇ amritpal singh ਦੀ ਸਪੋਰਟ ਕੀਤੀ ਜਾ ਰਹੀ ਹੈ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। Amritpal singh ਦੀ ਸਪੋਰਟ ਕਰਦੇ ਹੋਏ Punjab ਤੋਂ ਬਾਹਰ ਇੱਕ ਗੁਰਸਿੱਖ ਦੀ ਕਲਿੱਪ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਜਦੋਂ ਇੱਕ ਪੱਤਰਕਾਰ ਨੇ ਪੁੱਛਿਆ ਕਿ Punjab ਵਿੱਚ ਉਹ ਕਿਸ ਦੀ ਸਰਕਾਰ ਚਾਹੁੰਦੇ ਨੇ, ਤਾਂ ਉਸ ਗੁਰਸਿੱਖ ਨੇ ਕੀ ਜਵਾਬ ਦਿੱਤਾ, ਤੁਸੀਂ ਵੀ ਧਿਆਨ ਨਾਲ ਜ਼ਰੂਰ ਸੁਣਿਓ ਤੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਂਝੇ ਜ਼ਰੂਰ ਕਰਿਓ।
आना चाहिए, आना चाहिए amritpal singh। Yes, Amritpal आना चाहिए। अमृतपाल नशा छुड़वाएगा, हर एक चीज छुड़वाएगा।
क्यों केजरीवाल नहीं छुड़वा सकते?
केजरीवाल ने कहाँ छुड़वाया है नशा?
आए थे ना Punjab में आएंगे तो हम नशा छुड़वाएंगे।
Punjab में तो छूटा नहीं ना केजरीवाल के करके। अमृतपाल ने आगे कदम बढ़ाया तो अमृतपाल को जेल करा दी गई। बताओ, अमृतपाल ने आगे कदम बढ़ाया, क्या किया उसने गलत?